ਜੀ, ਮੇਰਾ ਨਾਮ ਹੈਗਾ ਸਲਮਾ। ਬਹੁਤ ਬਹੁਤ ਧੰਨਵਾਦ, ਸਾਨੂੰ ਬਿਜਲੀ ਫ੍ਰੀ ਕੀਤੀ ਹੈ। ਬਿਜਲੀ ਵੀ ਸਾਨੂੰ 24 ਘੰਟੇ ਮਿਲ ਰਹੀ ਹੈ ਤੇ ਸਾਨੂੰ ਇਹ ਵੀ ਨਹੀਂ ਹੈਗਾ ਕਿ ਵੀ ਸਾਡਾ ਕੋਈ ਰਿਸ਼ਤੇਦਾਰ ਆਏਗਾ, ਕੋਈ ਪਰੇਸ਼ਾਨੀ ਕੱਟੇਗਾ। ਇਹਨੇ ਇਸ ਦਾ ਲੈ ਕੇ ਪੱਖੀਆਂ ਝੋਲੀ ਜਾਂਦੇ ਸੀ ਸਾਰਾ ਦਿਨ, ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸੀ।
ਮੇਰਾ ਨਾਮ ਰੁੰਦਾ ਖਾਨ ਹੈ ਜੀ, ਪਿੰਡ ਮਾਨਕਪੁਰ ਹੈ ਜੀ। ਪਹਿਲਾਂ ਤਾਂ ਹਾਲਾਤ ਬਹੁਤ ਖਰਾਬ ਤੇ, ਸਾਰਾ ਸਾਰਾ ਦਿਨ ਲਾਈਟ ਨਹੀਂ ਆਉਂਦੀ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈਟ ਨਹੀਂ, ਰਾਤ ਨੂੰ ਵੀ ਕੱਟ ਲੱਗ ਜਾਇਆ ਕਰਦੇ ਤੇ। ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ। ਹੁਣ ਇਸ ਟਾਈਮ ਕੋਈ ਕੱਟ ਨਹੀਂ ਲੱਗਦਾ, ਬਿਜਲੀ ਫੁੱਲ ਆਉਂਦੀ ਹੈ ਜੀ, ਬਿੱਲ ਵੀ ਜ਼ੀਰੋ ਆ ਰਿਹਾ ਜੀ।
5-5 ਹਜ਼ਾਰ ਰੁਪਈਆ ਬਿੱਲ ਦਾ ਜ਼ਰੂਰ ਆ ਜਾਂਦੀ ਸੀ, ਸਾਲ ਵਿੱਚ ਬਹੁਤ ਪੈਸੇ ਭਰ ਹੋ ਜਾਂਦੇ ਸੀ। ਫ੍ਰੀ ਆ, ਅਸੀਂ ਵੀ ਸੋਚ ਕੇ ਯੂਨਿਟਾਂ ਫੂਕਦੇ ਹਾਂ ਕਿ ਵੀ ਚਲੋ ਸਾਡੀ 600 ਦੇ ਉੱਪਰ ਨਾ ਫੂਕੇ। ਜਿਹੜੇ ਇਹ ਪੈਸਾ ਏ ਹੁਣ ਸਾਡਾ ਬਚਦਾ ਏ, ਬੱਚਿਆਂ ਦੇ ਕੱਪੜਿਆਂ 'ਚ ਫਾਇਦਾ ਹੋ ਜਾਂਦਾ ਏ, ਸਾਨੂੰ ਆਪ ਨੂੰ ਵੀ ਰਸੋਈ 'ਚ ਕੋਈ ਫਾਇਦਾ ਹੋ ਜਾਂਦਾ। ਅਸੀਂ ਆਪਣਾ ਖਰਚਾ ਰਸੋਈ 'ਚ ਵੱਧ ਕਰ ਲੈਂਦੇ ਹਾਂ ਮਾੜਾ ਮੋਟਾ, ਬੱਚੇ ਰੱਜ ਕੇ ਚੀਜ਼ ਖਾ ਲੈਂਦੇ ਨੇ ਘਰ 'ਚ, ਪਹਿਲਾਂ ਕੰਜੂਸੀ ਨਾਲ ਕਰਦੇ ਸੀ।
ਏਸੀ ਵੀ ਚੱਲ ਰਹੇ, ਪੱਖੇ ਵੀ ਚੱਲ ਰਹੇ। ਪਹਿਲਾਂ ਤਾਂ ਇਨਵਰਟਰ ਵੀ ਜਵਾਬ ਦੇ ਦੇ ਕਰਦੇ ਤੇ, ਉਹ ਵੀ ਖਾਲੀ ਹੋ ਜਾਇਆ ਕਰਦੇ ਤੇ। ਹੁਣ ਤਾਂ ਜਦ ਲੱਗਦਾ ਕੱਟ, 5-4 ਮਿੰਟ ਬਾਅਦ ਫਿਰ ਆ ਜਾਂਦੀ ਬਿਜਲੀ। ਤੇ ਆ ਵੀ ਫੁੱਲ ਰਹੀ ਹੈ ਇਸ ਟਾਈਮ, 24 ਘੰਟੇ 24 ਘੰਟੇ ਬਿਜਲੀ ਆ ਰਹੀ ਹੈ।
ਜਿਵੇਂ ਫਰਿੱਜ ਹੈ, ਇਹ ਸਾਰਾ ਦਿਨ ਪਏ ਰਹਿੰਦੇ ਸੀ, ਠੰਡੇ ਹੀ ਨਹੀਂ ਹੁੰਦੇ ਸੀ। ਇਨਵਰਟਰ ਹੈ, ਚਾਰਜ ਹੀ ਨਹੀਂ ਹੁੰਦੇ ਸੀ। ਇੱਕ ਇੱਕ ਪੱਖੇ ਕੇ ਥੱਲੇ ਸਾਰੀ ਸਾਰੀ ਫੈਮਿਲੀ ਬੈਠੀ ਰਹਿੰਦੀ ਸੀ, ਉਹ ਵੀ ਖਤਮ ਹੋ ਜਾਂਦਾ ਸੀ। ਉਹਦਾ ਵੀ ਸਾਨੂੰ ਜੀ ਬਹੁਤ ਬਹੁਤ ਫਾਇਦਾ ਮਿਲਿਆ।
ਪੰਜਾਬ ਸਰਕਾਰ ਦਾ ਅਸੀਂ thank you ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇਸ ਟਾਈਮ 24 ਘੰਟੇ ਬਿਜਲੀ ਦੇ ਰਹੀ ਹੈ, ਨਾਲੇ ਬਿਜਲੀ ਕੇ ਬਿੱਲ ਜ਼ੀਰੋ ਆ ਰਹੇ ਇਸ ਟਾਈਮ।
ਹੁਣ ਸਾਡੇ ਪੋਤੇ ਪੋਤੀਆਂ ਆਪਣਾ ਠੰਡਕ 'ਚ ਪਏ ਤਾਂ ਹੈ। ਬਹੁਤ ਅੱਛੀ ਸੋਚ ਹੈ ਪੰਜਾਬ ਗੌਰਮੈਂਟ ਦੀ, ਬਹੁਤ ਬਹੁਤ ਇਹਦਾ ਧੰਨਵਾਦ।